ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਆ? ਲਓ ਜੀ, ਉੱਠ ਖੜੇ ਬਾਬਿਓ, ਤੇ ਸੁਬਾਹ ਦੇ ਫੋਨ ਹੀ ਫੋਨ ਆਈ ਜਾਂਦੇ, ਸੋ ਮੈਨੀ ਫੋਨ। ਟਿਵਲੀ ਦਾ, ਗੋਸ਼ੇ ਦਾ, ਨਵੀਂ ਬੱਚੇ ਦਾ ਬਹੁਤ ਫੋਨ ਆਈ ਜਾਂਦੇ ਆ। ਕਹਿੰਦੇ ਵੀ ਦੋਵੇਂ ਬੱਚੇ ਉੱਡ ਖੜੇ ਤੇ ਬਾਹਲਾ, ਤੇ ਮੈਂ ਵੀ ਬਾਹ ਲੈਣਾ ਇੰਨਾ ਕਿ ਮੈਂ ਫੋਨ ਰੱਖਤਾ। ਤੇ ਉਦੋਂ ਬਾਅਦ ਹੁਣ ਉੱਠਿਆ ਮੈਂ ਤਾਂ ਨੌਂ ਵਜੇ, ਤੇ ਬੱਚੇ ਸੱਤ ਵਜੇ ਤੋਂ ਉੱਡੇ ਫਿਰਦੇ ਆ, ਪਤਾ ਨਹੀਂ ਬਹਿ ਬੂ ਗਏ ਫਿਰਦੇ ਕਿ ਕੀ ਬਣਿਆ, ਪਰ ਬੱਚੇ ਦੋਵੇਂ ਉੱਡ ਪਏ ਸੀ ਆਪਣੇ, ਕਹਿੰਦੇ ਦੋਵੇਂ ਉੱਡ ਖੜੇ ਬੱਚੇ ਤਾਂ। ਚਲੋ ਬਾਬੇ ਦਾ ਨਾਂ ਲੈ ਕੇ ਹੁਣ ਉੱਠਦੇ ਆ, ਹੁਣ ਦੇਖਦੇ ਆ ਬਾਹਰ ਚੱਲ ਕੇ ਕੀ ਬਣਦਾ ਹੈਗਾ। ਵਾਹਿਗੁਰੂ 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 ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਕਿੱਧਰ ਗਏ ਬੱਚੇ? ਬੱਚੇ ਮੋਂ ਤਾਂ ਦੀਦੇ ਨਹੀਂ ਕਿਤੇ, ਖੜ ਜਾਓ ਨਾ। ਹਾਂ ਹਾਂ ਬਾਬਿਓ, ਇੱਕ ਤਾਂ ਆ ਜਾਂਦਾ ਹਰੇ ਗੁਲਾਬੀ ਟੂਸੇ ਵਾਲਾ ਤਾਂ, ਇੱਕ ਤਾਂ ਦਿਸ ਗਿਆ ਤੇ ਇੱਕ ਨਹੀਂ ਦਿਸਿਆ ਯਾਰ। ਹਰੀਆਂ ਕਾਂਤਰਾਂ ਵਾਲਾ ਕਿੱਥੇ ਆ ਫਿਰ? ਹਰੇ ਗੁਲਾਬੀ ਟੂਸੇ ਵਾਲਾ ਤਾਂ ਆ ਗਿਆ, ਹਰਾ ਗੁਲਾਬੀ ਟੂਸਾ। ਤੇ ਵੇਅਰ is ਹਰੀਆਂ ਕਾਂਤਰਾਂ? ਹਰੀਆਂ ਕਾਂਤਰਾਂ ਦਾ ਕਿੱਧਰ ਗਿਆ ਬੱਚਾ ਯਾਰ? ਹਾਂਜੀ ਮੇਰੇ ਵੀਰੋ, ਬੱਚਾ ਦੂਜਾ ਵੀ ਆ ਗਿਆ ਜੀ ਹਰੀਆਂ ਕਾਂਤਰਾਂ ਵਾਲਾ, ਤੇ ਚਾਹ ਵੀ ਆ ਗਈ। ਤੇ ਆਹ ਟਾਈਮ ਹੁੰਦਾ ਉੱਠਣ ਵਾਲਾ ਬਾਬੇ, ਉਹ ਸਹੀ ਆਹ ਟਾਈਮ ਕਬੂਤਰ ਛੱਡਣੇ ਚਾਹੀਦੇ ਜੇ ਛੱਡਣੇ ਵੀ ਹੋਣ ਤਾਂ। ਅਸਲ ਵਿੱਚ ਦੂਜੇ ਕਬੂਤਰ ਹੁਣ ਛੱਡ ਤਾਂ ਦੇਵਾਂ, ਹੁਣ ਮੈਨੂੰ ਐਂ ਪਹਿਲਾਂ ਇਹਨਾਂ ਨੂੰ ਤਾਂ ਬਹਾਲਾਂ, ਇਹਨਾਂ ਨੂੰ ਬਹਾ ਕੇ ਫੇਰ ਅੱਜ ਵਾਲੇ ਦਿਨ ਵਾਲੇ ਕਬੂਤਰ ਕੱਢਾਂਗੇ, ਠੀਕ ਹੈ ਕਿ ਨਹੀਂ ਯਾਰ? ਹਰੇ ਗੁਲਾਬੀ ਟੂਸੇ ਵਾਲਾ ਮੈਨੂੰ ਵੱਧ ਉੱਡਿਆ ਲੱਗਦਾ ਯਾਰ ਹਰੀਆਂ ਕਾਂਤਰਾਂ ਵਾਲੇ ਨਾਲ। ਟਿਵਲੀ ਦੇ ਆਖਣ ਨੂੰ ਵੀ ਯਾਰ ਹਰੀਆਂ ਕਾਂਤਰਾਂ ਵਾਲਾ ਤਾਂ ਦਿਸੀ ਗਿਆ, ਪਰ ਹਰੇ ਗੁਲਾਬੀ ਟੂਸੇ ਵਾਲੇ ਦੀ ਡਾਈ ਭੈੜੀ ਆ। ਮੈਨੂੰ ਐਂ ਲੱਗਦਾ ਵੀ ਉਹਨੇ ਨਾ ਰਿਕਾਰਡ ਕਾਇਮ ਕਰਤਾ ਹੋਏ ਪਤੰਦਰ ਨੇ ਕਿਤੇ। ਟਿਵਲੀ ਦਾ ਆਖਣ ਨੂੰ ਕਹਿੰਦਾ ਉਹਨੇ ਰਿਕਾਰਡ ਤਾਂ ਨਹੀਂ ਪੈਦਾ ਕਰਤਾ ਸਾ ਕਿਤੇ, ਰੱਬ ਜੀ ਉਤਰਿਆ ਹੋਇਆ ਨਾ। ਮੈਂ ਕਿਹਾ ਵੀ ਉਹ ਵੀ ਹੋ ਸਕਦਾ, ਇਹ ਤੋਂ ਪਤਾ ਲੱਗੂਗਾ ਵੀ ਕੀ ਬਣਦਾ ਹੈਗਾ। ਕਿਰਨ ਬੱਚੇ ਆਉਂਦੇ ਆ ਘਰ ਤੇ ਤੇ ਬਹਾਉਣੇ ਆ ਕਬੂਤਰ, ਬਿਠਾ ਲਿਆ ਛਤਰੀ ਤੇ, ਮੈਂ ਭੜਕਾਈ ਜਾਂਦਾ ਮੈਂ, ਬਾਕੀ ਨਿਬੇੜ ਕੇ ਕੰਮ ਯਾਰ, ਬੇਰੀ ਬੁਰੇ ਮੁੜ ਕੇ ਔਖਾ ਹੋ ਜਾਊਗਾ ਭੈਣ ਚ। ਆ ਗਏ ਆ ਗਏ ਵੀ ਬੱਚੇ ਘਰ ਤੇ ਆ ਗਏ ਦੋਵੇਂ ਭਾਈ ਜਾਂਦੇ। ਹਰੀਆਂ ਕਾਂਤਰਾਂ ਵਾਲਾ ਵੀ ਆ ਗਿਆ ਤੇ ਦੋਵੇਂ ਰਲ ਗਏ ਆ ਕੇ। ਓਕੇ ਹੋ ਗਈ ਰਿਪੋਰਟ। ਆਹ ਸੀਨ ਬਣਿਆ ਪਿਆ, ਠੀਕ ਹੈ ਕਿ ਨਹੀਂ? ਸਦਰੋਂ ਟੇਬਲੀ ਉਸਤਾਦ ਵੀ ਆ ਗਿਆ। ਮੈਂ ਥੱਕ ਗਿਆ ਥੋੜਾ ਜਿਹਾ, ਮੈਂ ਚਾਹ ਪੀ ਲਾਂ ਯਾਰ ਹਨਾ। ਛਤਰੀ ਖਤਰੀ ਉਹ ਭੜਕਾਈ ਨਹੀਂ ਕਦੇ ਤਾਂ ਕਰਕੇ। ਟਿਵਲੀ ਕਹਿੰਦਾ ਮੈਂ ਬਾਹ ਲੈਣਾ, ਕਹਿੰਦਾ ਬੱਚੇ, ਕਹਿੰਦਾ ਜ਼ੋਰ ਲੱਗਿਆ ਤੇ ਤਾੜ ਕੇ ਅੰਦਰ ਤੇ ਨਵੇਂ ਕੱਢਦੇ ਆ। ਹਾਂ ਹਾਂ, ਇਹਨੂੰ ਪਤਾ ਲੱਗਦਾ ਘਰ ਦਾ ਵੀ ਆ ਗਿਆ ਆ ਗਿਆ, ਬਚ ਕੇ ਬਚ ਕੇ ਕਹਿੰਦੇ ਹੋਣਗੇ ਨਾ, ਬਚ ਕੇ ਟਿਵਲੀ ਓਏ ਕਹਿੰਦੇ ਹੋਣਗੇ, ਮਾਰਤੇ ਸੀ ਰਾਤ ਕਰਦੇ। ਤੁਹਾਨੂੰ ਦਿਖਾ ਕੇ ਇੱਕ ਪੱਠਾ ਕੱਢ ਦਿਓ। ਆਹ ਪੱਠੇ ਤੇ ਨਿਗਾਹ ਰੱਖੋ ਹਰੀ ਗੁਲਾਬੀ ਟੂਸੇ ਵਾਲੇ ਤੇ, ਵੇਖੀ ਚੱਲੋ, ਵੇਖੋ ਵੇਖੋ ਕੀ ਲੱਛਣ ਕਰਦੇ। ਇਹ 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 ਆਏ ਹਾਏ, ਇੱਥੇ ਖੜੀ ਜਾਂਦਾ ਕਿਰਾਂ ਦਾ ਸਿਰ ਤੇ। ਇੱਥੋਂ ਫੇਰ ਮੁੜ ਫੋਨ, ਇੱਥੇ ਘੁੱਗੂਗਾ, ਇੱਥੇ ਹੀ ਘੁੱਗੂਗਾ, ਇੱਕ ਥਾਂ ਤੇ ਹੀ ਘੁੱਗ ਜੂਏ ਖੜਾ ਖੜਾ। ਵੇਖੋ ਹੌਲ ਪੈਂਦੇ।
ਕਹਿੰਦੇ ਹੌਲ ਪਏ ਹੋਏ ਆ ਛਤਰੀ ਦੇ। ਆਇਆ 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 ਬੱਲੀ, ਆਇਆ ਆਇਆ ਆਇਆ। ਆਏ ਹਾਏ, ਇਹ ਤਾਂ ਸਿਰੇ ਹੀ ਲਾਈ ਜਾਂਦਾ ਨਾ ਘਰ ਤੇ। ਇਹਦਾ ਬਾਬੇ ਨੂੰ ਪੁੱਠੀਆਂ ਬਾਈਕਾਂ ਮਾਰਦਾ। ਤੇ ਸੱਚ ਠੱਲਾਂ ਵੀ ਗਿਫਟ ਕਰ ਗਏ ਟਿਵਲੀ ਨੂੰ, ਟਿਵਲੀ ਦੀਆਂ ਅਨਬਾਕਸ ਤਾਂ ਕੱਲ ਕਰਤੀਆਂ ਸੀਗੀਆਂ, ਮੈਂ ਵੀਡੀਓ ਕਰ ਲਈ ਸ਼ੂਟ। ਖੱਟੀਆਂ ਹੀ ਸੋਹਣੀਆਂ ਬਣੀਆਂ, ਤਾਂ ਲਾਲ ਵੀ ਸੋਹਣੀਆਂ, ਪਰ ਖੱਟੀਆਂ ਵੱਧ ਸੋਹਣੀਆਂ ਲੱਗੀਆਂ ਮੈਨੂੰ। ਘੈਂਟ ਆ ਠੱਲਾਂ। ਹਾਂਜੀ ਮੇਰੇ ਵੀਰੋ, ਵਿਆਹ ਆ ਗਿਆ ਜੀ। ਕਹਿੰਦੇ ਉਧਰ ਘਰੇ ਕਾਰਡ ਜਾਵੇ ਨਾ ਜਾਵੇ, ਆਪਣੇ ਕੋਲੇ ਕਾਰਡ ਸਪੈਸ਼ਲ ਆਉਂਦੇ ਹੀ ਆਉਂਦੇ ਆ। ਇਹ ਜਗਸੀਰ ਨੇ ਭੇਜਿਆ ਜੀ, ਕਾਲ ਚਰਾਣੀ ਵਾਲੇ ਨੇ, ਆਪਣੇ ਬੇਲੀ ਨੇ, ਜਗਸੀਰ ਚਿੜੀ ਮਾਰ ਕਾਲ ਚਰਾਣੀ, ਠੀਕ ਹੈ ਕਿ ਨਹੀਂ? ਚੌੜ ਕਰੀ ਜਾਂਦਾ। ਚਲੋ ਤੇ ਓਕੇ ਰਿਪੋਰਟਾਂ ਹਨਾ, ਦੇਖਦੇ ਆ, ਜਾ ਆਵਾਂਗੇ ਜੇ ਆਪਣਾ ਟਾਈਮ ਬਣਿਆ ਤਾਂ ਹਨਾ, ਜਦੋਂ ਅਗਲਿਆਂ ਨੇ ਕਾਰਡ ਭੇਜਿਆ ਤਾਂ। ਜੇ ਸੈਟਿੰਗ ਰਹੀ ਤਾਂ ਜ਼ਰੂਰ ਜਾ ਕੇ ਆਵਾਂਗੇ, ਤੇ ਨਹੀਂ ਤਾਂ ਤੁਹਾਨੂੰ ਪਤਾ ਮੌਕਾ ਦੱਸੋ ਕੀ ਬਾਤ ਹੈਗਾ। ਤੇ ਬਾਕੀ ਬਈ ਬੱਚੇ ਨਹੀਂ ਬੈਠੇ ਗਏ ਯਾਰ, ਇਸ ਤਾਂ ਜ਼ੋਰ ਲਾ ਲਿਆ, ਠੀਕ ਹੈ, ਜਿੰਨਾ ਲੱਗਦਾ ਸੀਗਾ। ਤਾਂ ਕਰਕੇ ਮੈਂ ਨਵੇਂ ਬੱਚੇ ਛੱਡਣ ਵੱਲੋਂ ਵੀ ਖੜਾ ਸੀ, ਮੈਨੂੰ ਅਸੀਂ ਪਹਿਲਾਂ ਵਾਲੇ ਬਹਿ ਨਵੇਂ ਫੇਰ ਛੱਡਾਂਗੇ। ਮੁੜ ਕੇ ਲੇਟ ਵਾਲੇ ਹੋਈ ਜਾਂਦੇ, ਦਸ ਵੱਜ ਗਏ ਬਈ, ਹਜੇ ਤੱਕ ਤਾਂ ਬੈਠੇ ਨਹੀਂਗੇ। ਤੇ ਟਿਵਲੀ ਕਹਿੰਦਾ ਵੀ ਯਾਰ ਨਵੇਂ ਕੱਢ ਲਾ ਫਿਰ ਜੇ ਕੱਢਣੇ ਆ ਤਾਂ, ਮੁੜ ਕੇ ਐਵੇਂ ਉਹ ਔਖਾ ਕਰਨਗੇ ਰਾਤ ਨੂੰ। ਤੇ ਨਵੇਂ ਬੱਚੇ ਕੱਢ ਲਗੇ, ਕੋਈ ਗੱਲ ਨਹੀਂ, ਉਹ ਆਪੇ ਬਹਿ ਬੂ ਜਾਣਗੇ ਫਿਰ ਯਾਰ। ਉਹ ਤਾਂ ਉੱਚੇ ਹੋਏ ਫਿਰਦੇ ਆ ਭੈਣ ਨੇ ਦੇ ਯਾਰ, ਜਿਵੇਂ ਜਿਵੇਂ ਧੁੱਪ ਲੱਗਦੀ ਉਵੇਂ ਫੇਰ ਉੱਚੇ ਹੋਣ ਲੱਗ ਗਏ ਉਹ ਤਾਂ। ਹਾਂਜੀ ਬਾਬਿਓ, ਤੇ ਇੱਕ ਬੱਚਾ ਕੱਢਦੇ ਆਂ ਵੀ ਬਾਹਰ ਆਪਾਂ ਗੁਲਾਬੀ ਢਿੱਡ ਵਾਲਾ। ਟਿਵਲੀ ਕਹਿੰਦਾ ਵੀ ਇਹਨਾਂ ਦੇ ਚੱਕਰ ਤੋੜ, ਕਹਿੰਦਾ ਇੱਕ ਅੱਧਾ ਬੱਚਾ ਛੱਡ, ਕਹਿੰਦਾ ਉਹੋ ਜਿਹਾ ਵੀ ਜਿਹੜਾ ਸਿਆਣਾ ਹੋਵੇ ਕੋਈ। ਮੈਂ ਫਿਰ ਸਿਆਣੇ ਤਾਂ ਆਪਣੇ ਢਿੱਡ ਟੂਸਿਆਂ ਵਾਲੇ ਹੀ ਹੈ ਲੱਗਦਾ, ਅੱਜ ਦੀ ਘੜੀ ਸਿਆਣੇ ਤਾਂ ਇਹੀ ਹੈ, ਬਾਕੀ ਰੱਬ ਜਾਣਦਾ। ਬੱਚੇ ਆ ਆ ਗਏ, ਬੱਚੇ ਤਾਂ ਆਪਦੀ ਚਾਲ ਚੋਂ ਨਹੀਂ ਨਿਕਲਦੇ, ਫੇਰ ਖੜੇ ਆੜੇ ਲੈ। ਚਲੋ ਕੋਈ ਗੱਲ ਨਹੀਂ, ਛੋਟੇ ਬੱਚੇ ਕੱਢ ਰਹੇ ਨੇ, ਫਿਰ ਵੱਡੇ ਬੱਚੇ ਨਾ ਕਰਾਵਾਂਗੇ ਵਾਰੀ, ਅੱਜ ਰਹਿਣ ਦਿਆਂਗੇ ਯਾਰ। ਉਹ ਦੂਜਾ ਵੀ ਕੱਢ ਕੇ ਬਈ ਉਹਦਾ ਢਿੱਡ ਟੂਸਲ ਦਾ ਚੋਟੀਦਾਰ, ਢਿੱਡ ਟੂਸਲ ਦਾ ਗੱਲਾਂ ਬੈਠ ਹੀ ਗਿਆ ਕਿ ਬੈਠਣਾ ਆ ਗਿਆ ਸੀਗਾ, ਪਤਾ ਨਹੀਂ। ਚੱਲ ਦੇਖਦੇ ਇਹਨੂੰ ਪਾਸੇ ਕਰਕੇ ਡਾਉਣੇ ਆ, ਬੱਚੇ ਨਵੇਂ ਵੀ ਬੈਠੇ ਆ। ਉਹ ਆਉਂਦਾ, ਇੱਕ ਪਾਸੋਂ ਕੱਢਣੇ ਪੈਂਦੇ ਆ, ਐਲ ਜੀ ਦੇ ਰੌਂਦ ਵਾਂਗੂ ਨਿਕਲਦੇ ਆ। ਦੋ ਬੱਚੇ ਛੱਡਤੇ ਸਿਆਣੇ ਜੇ ਕੱਢ ਕੇ, ਤੇ ਦੂਜੇ ਛੋਟੇ ਬੱਚੇ ਕੱਢੇ ਨਾ ਬਾਹਰ ਆਪਾਂ ਸਾਰੇ। ਆ ਬਿਠਾ ਤੇ ਜਿਵੇਂ ਆ ਹੋ ਗਿਆ ਜਿਵੇਂ। ਹਾਂਜੀ ਮੇਰੇ ਵੀਰੋ, ਤੇ ਬਿਠਾ ਤੇ ਬਈ ਸਾਰੇ ਛੋਟੇ ਬੱਚੇ ਬਾਹਰ, ਮਤਲਬ ਸਾਰੇ ਤਾਂ ਨਹੀਂ, ਨੌ ਕੁ ਬੱਚੇ ਬਾਹਰ ਕੱਢੇ ਹੈਗੇ, ਠੀਕ ਹੈ। ਤੇ ਇੱਕ ਹਰੀ ਬਿੱਠ ਵਾਲੇ ਬੱਚੇ ਦੀ ਲੱਤ ਨਹੀਂ ਲੱਗਦੀ ਖੱਬੀ ਯਾਰ, ਪਤਾ ਨਹੀਂ ਕੀ ਚੱਕਰ ਹੈ, ਜਾਂ ਤਾਂ ਕਿਤੇ ਅੜ ਉੜ ਗਈ ਹੋਣੀ ਠੱਲ ਵਾਲੀ ਲੱਤ ਹਨਾ ਇੱਥੇ, ਜਾਂ ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਬਾਤ ਏ, ਇੱਕ ਗੋਲਾ ਜਿਹਾ ਬੈਠ ਗਿਆ, ਇੱਕ ਇੱਧਰ ਬੈਠ ਗਿਆ ਹਰੀਆਂ ਬਗਲਾਂ ਵਾਲਾ, ਠੀਕ ਹੈ। ਤੇ ਇੱਕ ਬੱਚਾ ਨਵਾਂ ਉੱਡ ਗਿਆ ਜਿਹੜਾ ਕੱਲ ਉੱਡਿਆ ਸੀਗਾ, ਬਗਲ ਟੂਸਾ ਤੇ ਜਮਾਂਦਰੂ ਕਾਲਾ ਖੂੰਜਾ ਬੱਚੇ ਦਾ ਮੈਨੂੰ ਲੱਗਦਾ। ਖੜ ਜਾ ਇੱਕ ਮਿੰਟ, ਦੇਖਦੇ ਆ, ਇੱਥੇ ਕਿਤੇ ਆਉਂਦਾ ਹੋਣਾ। ਕਿੱਧਰ ਗਿਆ? ਐਟਮਾਂ ਲਾਈ ਜਾਂਦਾ ਤੇ ਆਪਣੀ ਟਿਬਲੀ ਨਾਲ ਬੈਠਾ। ਇਹ ਬੱਚੇ ਆ ਉੱਡ ਬੈਠੀ ਜਾਂਦੇ, ਬਾਕੀ ਥੱਲੇ ਛੋਟੇ ਬੱਚੇ ਵਧੀਆ, ਚਲ ਨਿਗਾਹ ਤੇ ਇਹਨਾਂ ਦੀ। ਤੇ ਇੱਕ ਨਵਾਂ ਬੱਚਾ ਹਾਂ ਆਉਂਦਾ ਉੱਡਿਆ, ਜਿਹੜਾ ਨਵਾਂ ਉੱਡਿਆ ਆ ਆ ਗਿਆ, ਹਟ ਜਾ, ਹੋ ਜਾਂਦਾ ਨਵਾਂ ਬੱਚਾ, ਬਗਲ ਟੂਸਾ ਜਮਾਂਦਰੂ ਵਾਲੀ ਟੌਰੀ ਆ ਆਉਂਦਾ, ਇਹਨੂੰ ਵੀ ਪਾਉਣੇ, ਇਹ ਨਵਾਂ ਬੱਚੇ ਆ, ਦੂਜੀ ਉਡਾਈ। ਹਾਂਜੀ ਮੇਰੇ ਵੀਰੋ, ਤੇ ਬੱਚਾ ਪਾਲਣ ਆਇਆ ਸੀ ਵੀ ਪਿੰਡ 'ਚ, ਜਿਹੜਾ ਛੋਟਾ ਬੱਚਾ ਉੱਡਿਆ ਉਹ ਪਿੰਡ 'ਚ ਲੰਮਾ ਹੋਇਆ ਫਿਰਦਾ ਸੀ ਤਾਂ ਕਰਕੇ, ਠੀਕ ਹੈ ਕਿ ਨਹੀਂ? ਉਹਨੂੰ ਭਾਲੀ ਜਾਂਦੇ ਆ ਕਬੂਤਰ ਤੇ ਉਹ ਫਿਰਦਾ ਯਾਰ ਬੱਚਾ ਸਾਹਮਣੇ ਉਹ ਜਾਂਦਾ, ਕੈਮਰੇ 'ਚ ਤੁਹਾਨੂੰ ਦੇਖ ਨਹੀਂ ਰਿਹਾ ਹੋਣਾ ਨਾ, ਜ਼ੂਮ ਮਾਰ ਤੋਂ ਦੇਖੂਗਾ, ਖੜ ਜਾ ਇੱਕ ਮਿੰਟ, ਆ ਜ਼ੂਮ ਮਾਰਦੇ ਉਹ ਜਾਂਦਾ, ਪਤਾ ਨਹੀਂ ਹਜੇ ਵੀ। ਚਲੋ ਛੱਡੋ ਯਾਰ। ਤੇ ਤੇ ਨਵਾਂ ਬੱਚਾ ਵੀ ਬਿਠਾ ਲਿਆ ਬਈ, ਬਹੁਤ ਭਕਾਈ ਕਰੀ, ਸਾਰਾ ਪਿੰਡ ਗਾਹਤਾ ਤੇ ਪਰ ਅਕਸਰ ਨੂੰ ਘਰੇ ਹੀ ਆ ਗਿਆ ਵਿਚਾਰਾ ਇਹ ਵੀ, ਕੋਈ ਘੰਟਾ ਡੇਢ ਦੋ ਘੰਟੇ ਉੱਡਿਆ ਫਿਰ ਦੂਜੀ ਉਡਾਈ। ਤੇ ਬਾਕੀ ਓਕੇ ਦੀਆਂ ਰਿਪੋਰਟਾਂ ਨੇ, ਦੂਜੇ ਬੱਚੇ ਫਿਰਦੇ ਆ ਹਜੇ ਕੋਈ ਨਾ। ਤੇ ਇੱਕ ਤੁਹਾਡੀ ਡਿਮਾਂਡ ਹੋਰ ਸੀਗੀ ਬਈ ਵੀ ਟਿਵਲੀ ਦਾ ਚੈਨਲ ਬਣਾਇਆ ਜਾਵੇ ਹਨਾ, ਜਦੋਂ ਉਹ ਕਬੂਤਰਾਂ ਵਾਲੀਆਂ ਵੀਡੀਓ ਆਪਾਂ ਅਪਲੋਡ ਕੀਤੀਆਂ ਤੇ ਉਦੋਂ ਮੰਨ ਕੇ ਚੱਲ ਕਾਫੀ ਜ਼ਿਆਦਾ ਉਹ ਖੜ ਜਾ ਠਿਕਾ ਰੱਖ ਕੇ ਨਾ ਇਹਦਾ ਦੌਣੀ ਭੋਰੀ ਜਾਂਦਾ, ਇਹ ਤੈਨੂੰ ਪਤਾ ਤਾਂ ਇਹਦਾ। ਤੇ ਤੁਸੀਂ ਕਹਿੰਦੇ ਸੀ ਚੈਨਲ ਬਣਾਇਆ ਜਾਵੇ, ਠੀਕ ਹੈ, ਬਹੁਤ ਜ਼ਿਆਦਾ ਕਮੈਂਟ ਸੀਗੇ ਉਹ ਵੀਡੀਓ ਥੱਲੇ, ਤੇ ਚੈਨਲ ਬਣਾਤਾ।
ਇਹ ਮੇਰੇ ਵੀ ਦੁਨੀਆ ਪਾ
ਹਾਂ ਚੱਲ ਦਮਣੀ ਵਿਖਾ ਓਏ ਬਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ, ਆਹ ਨਾਮ ਹੈ ਚੈਨਲ ਦਾ, ਠੀਕ ਹੈ, ਤੁਹਾਡੇ ਸਾਹਮਣੇ ਆ ਜਮਾਂ।
ਆ ਵੇਖ ਲੈ ਬਈ, ਖੜ ਜਾ। ਹੂੰ ਨਵਾਂ ਹੁਣੇ ਬਣਾਇਆ।
ਤੇ ਬਾਕੀ ਮੈਂ ਵੀਡੀਓ ਦੇ ਥੱਲੇ, ਠੀਕ ਹੈ, ਲਿੰਕ ਵੀ ਦੇ ਦੂੰ ਡਿਸਕ੍ਰਿਪਸ਼ਨ ਬਾਕਸ 'ਚ, ਤੇ ਸਬਸਕ੍ਰਾਈਬ ਕਰਿਓ। ਪਹਿਲਾਂ ਸਬਸਕ੍ਰਾਈਬਰ ਹੋਣੇ ਚਾਹੀਦੇ ਹਜ਼ਾਰ ਪੰਦਰਾਂ ਸੌ, ਉਦੋਂ ਬਾਅਦ ਵੀਡੀਓ ਆਊਗੀ ਇਹਦੀ, ਉਦੋਂ ਪਹਿਲਾਂ ਵੀਡੀਓ ਨਹੀਂ ਪਾਉਣੀ ਇਹਨੇ। ਪਹਿਲਾਂ ਹਜ਼ਾਰ ਸਬਸਕ੍ਰਾਈਬਰ ਕਰਾ ਦਿਓ ਛੇਤੀ ਛੇਤੀ ਬਾਬਿਓ, ਠੀਕ ਹੈ, ਗਾਂ ਦੀਆਂ ਕਹਿ ਕਵਾ ਕੇ।
ਐਂ ਵੀ ਚੱਲਦੇ ਹੁਣ ਵੀ ਆਉਣਗੇ ਮੇਰੇ ਵਾਲੇ ਦੀਆਂ ਹੀ।
ਹਾਂ ਹਾਂ, ਇਹ ਦੋ ਵੀਡੀਓ ਆਉਣਗੀਆਂ, ਬਸ ਐ ਨਹੀਂ ਪਤਾ ਇਹਨਾਂ ਦੇ ਕਿੱਥੋਂ ਸੱਪ ਕੱਢ ਦੇਣ, ਕਿਹੜਾ ਕਬੂਤਰ ਵਿਖਾ ਦੇਣ ਇਹ, ਐ ਨਹੀਂ ਪਤਾ ਕੋਈ ਇੱਧਰ ਵੱਡਿਆਂ ਨੂੰ ਪਏ ਨੇ, ਵੱਡੇ ਸ਼ਾਹ ਸ਼ੂ ਅੱਕੇ ਸਾਰੇ ਰਿਵੀਲ ਕਰ ਦੇਣਗੇ, ਮੈਨੂੰ ਪਤਾ ਇਹਦੇ ਇਹਨਾਂ ਦੇ ਕਿਹੜਾ ਚੈਨਲ ਤੇ।
ਕਿਹੜੇ ਆਦੇ ਮੈਂ ਨਹੀਂ ਕਰੇ ਕਦੇ
ਹਾਂ, ਇਹਨਾਂ ਦੇ ਚੱਲ ਪਿਆ ਕੰਮ ਤਾਂ ਕਰਕੇ। ਤੇ ਜਰੂਰ ਕਰਿਓ, ਠੀਕ ਆ ਆਪ ਤੈਨੂੰ ਤੁਹਾਨੂੰ ਦਿਖਾਤਾ ਨਾਮ ਵਗੈਰਾ ਆਪਾਂ, ਤੇ ਮੈਂ ਲਿੰਕ ਪਾ ਦੂੰਗਾ, ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਬਾਕੀ ਬੱਚਿਆਂ ਦੀ ਨਿਗਾਹ ਰੱਖੀ ਬੈਠਾ ਮੈਂ, ਉਹੀ ਦੋ ਬੱਚੇ ਫਿਰਦੇ ਹੈਗੇ ਉਹਨਾਂ ਤੇ। ਬਾਬੇ ਬੱਚਾ ਬੈਠਣਾ ਇੱਕ ਤਾਂ ਰਾਤ ਆ ਆਂਦਾ ਟਿਕ ਚੱਲਣ ਨਹੀਂ, ਬੈਠੂਗਾ ਬੈਠੂਗਾ, ਬਹੁਤ ਟਾਈਮ ਹੋ ਗਿਆ ਯਾਰ, ਘੰਟੇ ਬਹੁਤ ਹੋ ਗਏ, ਸਾਰੀ ਤਾਂ ਰਾਤ ਹੋ ਗਈ, ਕੱਲ੍ਹ ਵਾਲਾ ਦਿਨ ਹੋ ਗਿਆ।
ਪਰ ਬਹਿੰਦਾ ਨਹੀਂ। ਮੈਂ ਰੀਲ ਬਣਾਦਾ, ਰੀਲ ਬਣਾਦਾ ਮੈਂ।
ਤੇ ਬਣਾ ਦੇ ਬਣਾ ਦੇ। ਤੇ
ਹਾਂ ਚਲੋ।
ਪਿੱਛਾ ਨਾ ਕਰ, ਬਣਾ ਦਿਆ ਕਰ, ਪੁੱਛਣਾ ਕਿਹਨੂੰ।
ਆ ਗਿਆ ਆ ਗਿਆ ਆ ਗਿਆ ਆ ਗਿਆ ਆ ਗਿਆ, ਟਿਕਿਆ ਆਉਂਦਾ ਹੁਣ ਤਾਂ, ਆਊਗਾ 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 ਆਊਗਾ।
ਆਉਂਦਾ ਨਹੀਂ।
ਸਾਰੀ ਰਾਤ ਟੱਪ ਗਈ, ਸਾਰਾ ਦਿਨ ਟੱਪ ਗਿਆ, ਛੇ ਘੰਟੇ ਅੱਜ ਵਾਲੇ ਹੋ ਗਏ, ਆਪੇ ਜੋੜ ਲਿਓ ਬਈ ਕਿੰਨੇ ਘੰਟੇ ਹੋ ਗਏ, ਘੰਟੇ ਲਿਖੇ ਜਾਣਗੇ ਇਹਦੇ ਹੁਣ, ਇੱਕ ਇੱਕ ਮਿੰਟ ਲਿਖਿਆ ਜਾਊਗਾ ਇਹਦਾ। ਹਜੇ ਵੀ ਅੜੀਆਂ ਕਰਦਾ ਭੈਣ, ਆ ਜਾ ਕਰ ਦਾਂਗੇ ਬੰਦ, ਆ ਜਾ ਪੁੱਤ, ਆ ਜਾ ਮੇਰਾ ਸਿਆਣਾ ਬੱਚਾ ਆ ਜਾ।
ਇਹ ਹੁਣ ਤਾਂ ਖੜ ਕੇ
ਖੜਾ ਰਾਤ ਦਾ ਹੀ ਖੜਿਆ ਪਿਆ ਇਹ।
ਇੱਕ ਤਾਂ ਖੜੇ ਉੱਡੀ ਜਾਂਦਾ।
ਤੇ ਹੋਰ ਟੀਵੀ ਤਾਂ ਕਹਿੰਦਾ ਤਾਂ ਹੀ ਤਾਂ ਹੀ ਉੱਡੀ ਜਾਂਦਾ। ਦੇਖੀ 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 ਲੈ, ਹੋਰ ਐ ਲੱਛਣ ਥੋੜਾ ਕਰ ਦਿੰਦਾ ਕਬੂਤਰ ਕੋਈ, ਜਿਵੇਂ ਕਰੀ ਜਾਂਦਾ। ਚਲੋ ਬਾਬੇ ਦੇਣੇ ਇੱਕ ਮਿੰਟ, ਹਜੇ ਤਾਂ ਆਉਂਦਾ। ਆ ਗਿਆ ਬਈ ਕਾਂਤਰਾਂ ਵਾਲਾ ਵੀ, ਕਾਂਤਰਾਂ ਵਾਲਾ ਪਹਿਲਾਂ ਬੈਠੂਗਾ। ਟਿਵਲੀ ਨੇ ਵੀ ਬੋਲ ਕੀਤੀ ਸੀ, ਕਹਿੰਦਾ ਟੂਸਿਆਂ ਨਾਲੋਂ ਪਹਿਲਾਂ ਕਾਂਤਰਾਂ ਵਾਲਾ ਆਊਗਾ।
ਅੱਜ ਬਾਬਾ ਹੀ ਇਹ।
ਪੱਕਾ ਹੀ ਹੈ ਜਮਾ, ਜਿਹੜੇ ਬੋਲ ਕਰਤੇ ਕਰਤੇ। ਆ ਗਏ, ਆ ਗਏ, ਆ ਗਏ, ਬਹੁਤ ਟਾਈਮ ਹੋ ਗਿਆ। ਆਇਓ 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 ਆਇਓ। ਯਾਰ ਐਂ ਕਦੋਂ ਕਰੀ ਜਾਂਦੇ, ਕੀ ਗੱਲ ਹੈ ਯਾਰ? ਕਿੰਨੇ ਦਸ ਕੁ ਵੀਰੇ ਕਾ ਮੁੰਡਾ ਆਇਆ ਹੋਇਆ ਸੱਚ, ਉਦੋਂ ਵੀ ਰਹਿ ਕੇ ਆਉਂਦਾ ਸੀ ਨਾ, ਇਹਦੇ ਵੀ ਵਿੱਚ ਵੀਡੀਓ ਆਪਾਂ ਕੈਪਚਰ ਕਰ ਲਈ। ਆਇਓ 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 ਆਇਓ। ਉਹੀ ਤਾਂ ਫਨ ਲੜਾਈ ਖੜਿਆ। ਆ ਗਿਆ, ਆ ਗਿਆ, ਆ ਗਿਆ। ਹਰੀਆਂ ਕਾਂਤਰਾਂ, ਹਰੀਆਂ ਕਾਂਤਰਾਂ। ਹਾਏ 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 ਹਾਏ, ਕਿੱਥੇ ਆਊਗਾ ਇਹ ਓਏ? ਹਾਏ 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 ਹਾਏ, ਕੁੱਤੇ ਆਹ ਡਿੱਗ ਪਿਆ। ਵਾਕਈ ਬਾਤ ਆ ਬਈ ਓਏ। ਐ ਐ ਐ ਐ ਐ ਐ ਬੈਠ ਕੇ ਜੀ, ਟਾਈਮ ਦਿਖਾਓ ਜੀ, ਘੰਟੇ ਲਿਖਾਂਗੇ ਜੀ। ਹੋ ਗਏ ਤੇ ਕਿਹੜਾ ਟਾਈਮ ਕਾਰਡ ਵਿਆਹ ਵਾਲੇ ਵਿਆਹ ਵਾਲੇ ਕਾਰਡ ਤੇ ਟਾਈਮ ਵਿਖਾਈ ਜਾਂਦਾ।
ਕਾਲ ਜੋ ਬਾਰਾਂ ਵਜੇ ਲੱਗੇ।
ਬਾਰਾਂ ਵੱਜ ਗਏ ਜੀ, ਤਿੰਨ ਮਿੰਟ ਘੱਟ ਦੇ, ਕੋਈ ਨਾ ਤਿੰਨ ਮਿੰਟ ਉੱਤੇ ਚਲੋ ਰਾਤ ਵਾਲੇ ਪਾਲਾਂਗੇ, ਪੂਰੇ ਕਰਦੇ। ਬਾਰਾਂ ਵੱਜ ਗਏ, ਓਕੇ ਹੋ ਗਈ ਜੀ, ਬੱਚੇ ਆ ਗਏ ਆਪਣੇ ਦੋਵੇਂ। ਹਾਂਜੀ ਬਾਬਿਓ, ਤੇ ਹੁਣ ਚੱਲਦੇ ਆ ਘਰੇ ਬਈ। ਚੋਬਰ ਵੀ ਆ ਗਿਆ ਤੇ ਮੈਂ ਕਿਹਾ ਇਹ ਬੱਚਿਆਂ ਦੀ ਨਿਗਾਹ ਰੱਖ ਲਓ ਇੱਥੇ, ਤੇ ਨਾਲੇ ਬੱਚਿਆਂ ਵਾਸਤੇ ਤੱਤਾ ਪਾਣੀ ਲਿਆਉਣੇ ਆ। ਜਿਹੜੇ ਦੋਵੇਂ ਬੱਚੇ ਉੱਡ ਕੇ ਆਏ ਆ, ਇੱਕ ਤਾਂ ਹੋ ਫਿਰਦਾ, ਹਾਲਤ ਵਾਹਵਾ ਬੁਰੀ ਆ ਹਨਾ। ਚਲੋ ਤਾਂ ਸੀ ਐਨ ਤੁਹਾਡੇ ਨਾਲ ਟਿਬਲੀ ਦੇ ਕਹਿਣ ਮੁਤਾਬਿਕ ਕਹਿੰਦਾ ਆਹ ਬੱਚਾ ਬੈਠਾ ਨਹੀਂ, ਕਹਿੰਦਾ ਆਪਣਾ ਕੱਲ੍ਹ ਦਾ ਹੀ ਨਹੀਂ ਬੈਠਾ ਕਹਿੰਦੇ ਇਹਦਾ ਤੇ, ਪਰ ਇਹਦੀ ਹਾਲਤ ਵਾਕਈ ਬੁਰੀ ਹੈ। ਠੀਕ ਹੈ, ਇੱਕ ਇਹ ਸੀ ਨਹੀਂ ਟੂਸਿਆਂ ਵਾਲਾ ਕਹਿੰਦਾ। ਹਾਂ, ਕਾਂਤਰਾਂ ਵਾਲਾ ਤਾਂ ਦਿਸਣੋਂ ਹਟ ਗਿਆ ਸੀਗਾ ਨੌ ਸਾਢੇ ਨੌ ਵਜੇ ਤੋਂ ਬਾਅਦ। ਹਾਂ, ਉਹ ਬੱਚਾ ਤੜਕੇ ਉੱਚਾ ਹੀ ਆਇਆ। ਗੋਸ਼ਾ ਕਹਿੰਦਾ ਯਾਰ ਕਾਂਤਰਾਂ ਵਾਲਾ ਤਾਂ ਐ ਲੱਗਦਾ ਵੀ ਜਿਵੇਂ ਆਹ ਨਿੰਮ ਚੋਂ ਨਿਕਲਿਆ ਹੁੰਦਾ। ਤੇ ਮੈਂ ਕਿਹਾ ਫਿਰ ਮੈਂ ਬਾਰਾਂ ਚਾਨਣ ਤਾਂ ਪੈਂਦਾ ਹੈ ਲਾਈਟ ਦਾ ਪੂਰਾ ਨਿੰਮ ਤੇ, ਫਿਰ ਮੈਂ ਕਿਹਾ ਬਾਰਾਂ ਇੱਕ ਵਜੇ ਤੱਕ ਤਾਂ ਵੇਖੀ ਗਿਆ ਤੇ ਕੀ ਪਤਾ ਕਦੋਂ ਬੈਠਾ ਹੋਊਗਾ। ਬਾਰਾਂ ਇੱਕ ਵਜੇ ਤੱਕ ਤਾਂ ਬੈਠਾ ਨਹੀਂ ਮੈਂ ਕਿਹਾ ਮੇਰੇ ਸਾਹਮਣੇ ਨਿੰਮ ਤੇ, ਕਹਿੰਦਾ ਨਿੰਮ ਚੋਂ ਨਿਕਲਿਆ। ਮੈਂ ਬਾਰਾਂ ਇੱਕ ਵਜੇ ਤੱਕ ਤਾਂ ਆਪਣੇ ਸਾਹਮਣੇ ਬੈਠਾ ਨਹੀਂ। ਤੇ ਦੂਜਾ ਬੱਚਾ ਕਹਿੰਦਾ ਅਧਿਕਾਰ ਉੱਚਾ ਹੀ ਆਇਆ, ਕਹਿੰਦਾ ਬੱਚਾ ਇਹ ਮੈਂ ਦੇਖਿਆ ਤੜਕੇ ਸਿੱਧੀਆਂ ਉੱਚਾ ਹੀ ਆਇਆ ਉਹ। ਉਹਦਾ ਆਪਾਂ ਕੁਝ ਕਹਿ ਨਹੀਂ ਸਕਦੇ, ਚੱਲ ਹੱਸੀ ਜਾਂਦੇ ਮਜ਼ਾਕ ਕਰੇ ਨਾਲ ਨਾਲ, ਕੋਈ ਪਤਾ ਨਹੀਂ ਕੀ ਬਣ ਸਕਦਾ। ਕਾਂਤਰਾਂ ਦਾ ਬਹਿ ਕੇ ਆਇਆ, ਰਾਤ ਬਹਿ ਗਿਆ ਹੋਣਾ ਤਾਂ, ਪਰ ਐ ਨਹੀਂ ਪਤਾ ਕਦੋਂ ਬੈਠੇ ਹੋਣਗੇ ਬੱਚੇ। ਠੀਕ ਹੈ, ਚਲੋ ਮੈਂ ਘਰੇ ਆਇਆ, ਪਾਣੀ ਪੂਣੀ ਲਿਆਵਾਂ ਨਿੱਘਾ ਮਾੜਾ ਮੋਟਾ ਇਹਨਾਂ ਵਾਸਤੇ ਨਾ। ਇਹਨਾਂ ਆ ਗਏ ਜੀ ਇੱਧਰਲੇ ਘਰੇ, ਖਾਇਆ ਏ ਰੋਟੀ ਰਾਟੀ ਤੇ ਲੈ ਆਏ ਹੌਟ ਵਾਟਰ। ਆ ਜਾਓ ਆ ਜਾਓ। ਹਾਂਜੀ ਮੇਰੇ ਵੀਰੋ, ਤੇ ਜਿਹੜੇ ਤਿੰਨ ਕੁ ਬੱਚੇ ਰਹਿ ਗਏ ਸੀ ਚੇਪੀਆਂ ਵਾਲੇ ਵੀ, ਉਹਨਾਂ ਦੇ ਵੀ ਰੰਗ ਲਾਤਾ। ਦਿਖਾ ਮੁੰਡਿਆ ਓਏ, ਹਰੀ ਕਾਂਤ ਤੇ ਗੁਲਾਬੀ ਕੱਛ। ਛੱਡ ਦਿਓ ਜੀ ਇਹਨੂੰ, ਆਜ਼ਾਦ ਕਰ ਦਿਓ। ਤੇ ਇਹ ਤੋਂ ਪਹਿਲਾਂ ਜਿਹੜਾ ਇੱਕ ਸੀਗਾ ਉਹ ਗੋਲਾ ਆ ਹਨਾ, ਕਾਲਾ ਆ, ਉਹਦੀ ਕਰਤੀ ਕੱਲੀ ਬਗਲ ਗੁਲਾਬੀ ਸੱਜੀ, ਪਤਾ ਨਹੀਂ ਖੱਬੀ ਹਨਾ। ਤੇ ਆਹ ਬੱਚੇ ਦੇ ਤੀਜੇ ਦੇ ਬਾਹਰ ਰੰਗ ਲਾਉਣੇ ਆ, ਤੇ ਨਾਲੇ ਇਹਦੇ ਠੱਲ ਪਾਤੀ ਪਈ ਏ। ਆਹ ਦੇਖੋ, ਵੱਡੀ ਠੱਲ ਇੱਕ ਪਈ ਸੀ ਇੱਥੇ, ਆ ਗਈ ਸੀ ਮੈਨੂੰ ਤਰਾਨਵੇਂ ਨੰਬਰ।
ਹਾਂ, ਆਪਣੇ ਵਾਲੀ ਹੈ, ਆਪਣੇ ਨਾਲ ਨੰਬਰ ਵਾਲੀ ਆ ਲੈ, ਇਹਦੇ ਵੀ ਲਾ ਦੇ ਬਾਹਰ ਰੰਗ, ਕੋਈ ਚੱਕਰ ਨਹੀਂ। ਤੇ ਬਾਕੀ ਛੋਟੇ ਬੱਚੇ ਸਾਰੇ ਕੱਢਤੇ ਵੀ ਬਾਹਰੋਂ, ਦੇਖੋ ਜਿੰਨੇ ਕੱਢਦੇ ਹੁੰਦੇ ਕੋਈ ਨੌ ਦਸ ਬੱਚੇ, ਪਤਾ ਨਹੀਂ ਅੱਠ ਬੱਚੇ ਛੋਟੇ ਆ। ਹਾਂਜੀ, ਤੀਜੇ ਬੱਚੇ ਦੇ ਵੀ ਰੰਗ ਲਾਤਾ। ਚੋਬਰ ਜੀ ਦਿਖਾਇਓ। ਬਸ ਛੱਡ ਹੀ ਦੇ, ਕੋਈ ਨਾ, ਗੰਦਾ ਜਿਹਾ ਹੋਈ ਜਾਂਦਾ, ਡਾ ਦੇ। ਹਰੀ ਬਗਲ ਗੁਲਾਬੀ ਫੂੰਜਾ, ਕੋਈ ਨਾ ਲੱਗ ਲੂਗਾ ਤਾਂ ਫਿਰ ਕੀ ਹੈ। ਓਕੇ, ਹੋਈ ਰਿਪੋਰਟ। ਕੋਈ ਨਾ ਕੋਈ ਨਾ, ਨਿਗਾਹ ਰੱਖ ਤੂੰ ਕਿ ਕਿਹੜੇ ਕਿਹੜੇ ਉੱਡਿਆ। ਬਗਲ ਟੂਸਾ ਇੱਕ ਨਵਾਂ ਬਗਲ ਟੂਸੇ ਵਾਲਾ, ਇੱਕ ਸੱਜੀ ਬਗਲ ਵਾਲਾ ਨਵਾਂ, ਬਿੱਠਾਂ ਵਾਲੇ ਨਵੇਂ ਆ, ਕੱਛ ਕਾਂਤ ਵਾਲਾ ਤਾਂ ਕੋਈ ਚੱਕਰ ਨਹੀਂ। ਬੱਚੇ ਉੱਡ ਗਏ ਨਵੇਂ ਯਾਰ ਕਾਫੀ ਬਾਬਿਓ। ਤਿੰਨ ਤੇ ਛੇ ਸੱਤ ਉੱਡਿਆ ਓਏ।
ਮੇਰੇ ਮਨ ਚ ਆਈ ਹੁਣੀ, ਮੈਂ ਕਿਹਾ ਬੱਚੇ ਉੱਡਣਗੇ, ਆਪਾਂ ਲਾ ਦਈਏ।
ਇਹ ਕੋਈ ਨਾ ਕੋਈ ਨਾ, ਭੜਕਾ ਭੜਕਾ। ਆਇਓ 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 ਆਇਓ, ਕੋਈ ਗੱਲ ਨਹੀਂ, ਫਿਰ ਉੱਡਣਾ ਹੀ ਇਹਨਾਂ ਨੇ ਤਾਂ ਦੇਖੀ ਜਾਊਗੀ। ਬਾਗੇ ਬਈ ਓਏ, ਬੱਚੇ ਉੱਡ ਗਏ, ਵਾਹ ਵਾਹ ਉੱਡ ਗਏ ਯਾਰ ਭੈਣ ਨੇ ਯਾਰ, ਛੋਟੇ ਉੱਡ ਗਏ ਸਾਰੇ। ਚਾਰ ਤੇ ਤਿੰਨ ਸੱਤ ਉੱਡਿਆ ਬੱਲੀ, ਸੱਤ ਉੱਡਿਆ ਸੱਤ। ਹਾਂ, ਇੱਕ ਮਿੰਟ ਆ ਤਾਂ ਵਾਲੀ ਛਤਰੀ ਭੜਕਾ, ਮੈਂ ਉੱਤੇ ਹੋਵਾਂ ਚੰਗਾ, ਨਿਗਾਹ ਰੱਖਦਾ ਮੈਂ ਉੱਤੇ ਹੋ ਕੇ। ਬਾਬੇ ਕਰਾਂ ਭਾਲ ਗਿਆ ਯਾਰ ਇਹਨਾਂ ਨੂੰ, ਉਦੋਂ ਬਾਅਦ ਕਰਦਾ ਯਾਰ। ਸੱਤ ਨਵੇਂ ਬੱਚੇ। ਹਾਂਜੀ ਬਾਬਿਓ, ਪੰਜ ਬੱਚੇ ਨਹੀਂ ਆਏ ਬਈ, ਪੰਜੇ ਦੇ ਪੰਜੇ ਹੀ ਪਤਾ ਨਹੀਂ ਕਿੱਧਰ ਗਏ ਬੱਚੇ ਯਾਰ। ਸੱਤ ਬੱਚੇ ਦਿਖਾਏ ਸੀ। ਕੋਈ ਨਾ ਇਹਨੂੰ ਇੱਥੇ ਲਾ ਦੇ, ਕੋਈ ਨਾ ਉੱਤੇ ਬੈਠ ਰਹਿੰਦੇ ਨੂੰ, ਉੱਤੇ ਕਰਦੇ ਪਰ ਇਹਨੂੰ। ਦੋ ਬੱਚੇ ਆ ਹੁੰਦੇ ਉੱਤੇ ਲੱਗੇ ਯਾਰ, ਆ ਆ ਗਏ, ਆ ਆਉਂਦੇ ਆ ਆਉਂਦੇ। ਹਾਂ, ਭੜਕਾਉਣਾ ਭੜਕਾਉਣਾ, ਇਹ ਪਤਾ ਨਹੀਂ ਕਿਹੜੇ ਆ, ਖੜ ਜਾ ਇੱਕ ਮਿੰਟ। ਯਾਰ ਬਾਬੇ ਬਾਹਲਾ ਕੰਮ ਅੜਿਆ ਪਿਆ ਬਈ ਓਏ। ਬੱਚੇ ਦੇਖੋ ਕਿਵੇਂ ਫਨ ਅੜਾਈ ਖੜਿਆ। ਕੋਈ ਨਾ ਕਰਦੇ ਕਰ ਅੰਦਰ ਯਾਰ ਉਹਨੂੰ। ਦੇਖੋ ਕੀ ਕੀ ਲੱਛਣਾਂ ਬੱਚਿਆਂ ਦੇ ਬਈ ਓਏ, ਪਤਾ ਹੀ ਨਹੀਂ ਬਈ। ਬਾਦਲ ਬੂਦਲੋਂ ਮੁੜ ਕੇ ਆਉਂਦੇ ਆ ਜਾਂ ਕਿੱਧਰੋਂ ਬੀਦੋ ਵਾਲੇ ਕੋਲ ਮੁੜ ਕੇ ਆਉਂਦੇ ਆ। ਦੋ ਦਿਸੀ ਜਾਂਦੇ ਆ, ਤਿੰਨ ਤਾਂ ਦੀਂਦੇ ਵੀ ਨਹੀਂ, ਪਤਾ ਨਹੀਂ ਕਿੱਧਰ ਗਏ। ਛਤਰੀ ਛੁਤਰੀ ਭੜਕਾ ਲਈ ਇਹਨੂੰ, ਕਿਰਾਂ ਲਾ ਦੇ ਇਹਨੂੰ ਛੇਤੀ ਛੇਤੀ। ਬੱਚੇ ਤਾਂ ਆ ਗਏ ਘਰ ਤੇ। ਇਹ ਦੇਣੇ ਕਿਹੜੇ ਕਿਹੜੇ ਤਾਂ ਵੀ ਨਹੀਂ ਪਤਾ ਕਿਹੜੇ ਆਉਂਦੇ, ਸਾਰੇ ਕਾਲੇ ਜਿਹੇ ਲੱਗਦੇ ਆ। ਹਾਂਜੀ ਬਾਬਿਓ, ਆ ਗਏ ਘਰੇ। ਬਹੁਤ ਬੁਰਾ ਹਾਲ ਹੈ। ਪਹਿਲਾਂ ਮੇਰਾ ਵੇਖੋ, ਅੱਖਾਂ 'ਚ ਕਿਲੋ ਕਿਲੋ ਮੱਛਰ ਪੈ ਗਿਆ ਤੇ ਪਾਣੀ ਐ ਐ ਐ ਨਿਕਲਿਆ ਸੀ, ਰੋਈ ਜਾਂਦਾ ਹੁੰਦਾ ਬੰਦਾ। ਭੈਣ ਬੰਦ ਹੀ ਕਰਤਾ ਮੈਨੂੰ ਤਾਂ। ਮੈਂ ਪਹਿਲਾਂ ਬੱਚਿਆਂ ਨੇ ਇੰਨਾ ਜਲੂਸ ਕੱਢਣਾ, ਜਿਹੜੇ ਪੰਜ ਉੱਡੇ ਆ ਪੁੱਛਣਾ, ਸੱਤ ਉੱਡੇ, ਸੱਤਾਂ 'ਚ ਦੋ ਆ ਗਏ, ਪੰਜ ਹੀ ਨਹੀਂ ਆਏ। ਇੱਕ ਤਾਂ ਦੋਵੇਂ ਗੁਲਾਬੀ ਬਗਲਾਂ ਗੋਲਾ ਜਾਂ ਇੱਕ ਹਰੀਆਂ ਬਗਲਾਂ ਕਾਲਾ ਚੀਨਾ, ਇੱਕ ਕੱਲੀ ਗੁਲਾਬੀ ਬਗਲ ਕਾਲਾ ਚੀਨਾ, ਇੱਕ ਹਰੀ ਬਿੱਠ, ਇੱਕ ਗੁਲਾਬੀ ਬਿੱਠ, ਠੀਕ ਹੈ ਕਿ ਨਹੀਂ? ਤੇ ਦੋ ਬੱਚੇ ਬਾਹਲੇ ਭੈੜੇ ਜਾਂਦੇ ਸੀਗੇ। ਦੋ ਬੱਚੇ ਇਧਰੋਂ ਤਾਂ ਬਾਦਲ ਤਿੱਕਰ ਜਾਂਦੇ ਸੀਗੇ, ਜਾਂਦੇ ਨੂੰ ਦਾਣਾ ਮੰਡੀ ਕੋਲੇ ਹਨਾ ਟੀਵੀ ਆਰਾਮ ਨਾਲ ਯਾਰ। ਬਾएं ਬਾਦਲ ਇਧਰੋਂ ਬਾਦਲ ਨੂੰ ਹੱਥ ਲਾ ਕੇ ਮੁੜਦੇ ਸੀ, ਇਧਰੋਂ ਅੱਧੀ ਲੰਬੀ ਜਾਂਦੀ ਸੀ, ਇਧਰੋਂ ਜਾਂਦੀ ਸੀ ਬੀਦੂ ਬੂਦੂ ਵਾਲੀ ਤੱਕ ਹਨਾ। ਉਹਨਾਂ ਦਾ ਨਹੀਂ ਪਤਾ ਲੱਗਾ ਕਿੱਧਰ ਗਏ ਦੋਵੇਂ। ਉਹਨਾਂ ਪਿੱਛੇ ਬਹੁਤ ਭੱਜਿਆ ਮੈਂ ਪਹਿਲਾਂ, ਲੰਬੀ ਬੀਦੀ ਹੋ ਕੇ ਚੰਨੂ ਬੀਦੂ ਵਾਲੀ ਬਹੁਤ ਪਿੰਡ ਗਏ। ਤੇ ਇੱਕ ਬੱਚਾ ਉਧਰ ਕੋਠੀ ਤੇ ਬੈਠਾ ਕਾਲਾ ਜਿਹਾ, ਉਹ ਨਹੀਂ ਪਤਾ ਕਿਹੜਾ ਹੈ। ਇੱਕ ਹਰੀ ਬਿੱਠ ਦਾ ਨਹੀਂ ਦੱਸਿਆ, ਇੱਕ ਕੱਲੀ ਗੁਲਾਬੀ ਬਗਲ ਵਾਲਾ ਬੱਚਾ ਵੀ ਪਿੰਡ ਪੁੰਡੇ ਡਿੱਗ ਪਿਆ। ਕੁੱਲ ਮਿਲਾ ਕੇ ਵੀ ਕੰਮ ਸੈੱਟ ਹੋ ਗਿਆ।
ਇੱਕ ਦੇ ਕੁੱਤੇ ਫੇਲ ਸੀ।
ਕੁੱਤੇ ਤਾਂ ਫਿਰ ਸਾਰਿਆਂ ਦੇ ਕੁੱਤੇ ਫਿਰ ਸਭ ਤੋਂ ਵੱਧ ਮੇਰੇ ਆ ਇਸ ਟਾਈਮ ਬੱਚਿਆਂ ਨਾਲ ਤਾਂ।
ਤੇਰੇ ਆ।
ਹਾਂ, ਤੇ ਬਸ ਇਹਨੂੰ ਕਿਸੇ ਸਾਥ ਅੰਦਰ ਜੇ ਕਰਕੇ ਤੇ ਦਾਣਾ ਪਾਣੀ ਪਾ ਦਈਏ ਤੇ ਬਸ ਖਾ ਕੇ ਰੋਟੀ ਤੇ ਸੌਂਦੇ ਹੋ ਜਾਈਏ ਆਪਾਂ ਹੁਣ।
ਮੈਂ ਖੋਲ ਕੇ।
ਤੇ ਪਾਣੀ ਪਾਈ ਜਾਂਦਾ ਬਈ ਕਰਾਂ ਸਾਰੇ ਕਬੂਤਰਾਂ ਨੂੰ। ਬੱਚਿਆਂ ਦਾ ਤਾਂ ਦਾਣਾ ਪਾਣੀ ਹੋ ਗਿਆ, ਦਾਣੇ ਪਹਿਲਾਂ ਰੱਖਦੇ ਸੀ ਬੱਚਿਆਂ ਨੂੰ ਤੇ ਉਹਦੀ ਪਾਣੀ ਪਾਤਾ। ਘਰੋਂ ਹੌਟ ਵਾਟਰ ਲਿਆਂਦਾ ਸੀਗਾ। ਤੇ ਇਧਰ ਵੱਡੇ ਕਬੂਤਰਾਂ ਨੂੰ ਪਾਈ ਨਾ ਜੋੜੀਆਂ ਵਾਲਿਆਂ ਨੂੰ। ਤੇ ਅੱਜ ਬਹੁਤ ਵੱਡਾ ਯਾਰ ਝਟਕਾ ਲੱਗਿਆ ਬਾਬੇ, ਸੱਚੀ ਸਹੁੰ ਲੱਗੇ। ਕੱਲ ਚਲੋ ਫਿਰ ਵੀ ਆਏ ਸੀਗਾ ਵੀ ਲੱਗੇ ਬੱਚੇ ਹਨ, ਇਹ ਵੀ ਲੱਗਿਆ ਵਰਗੇ ਆ ਬਈ, ਤੁਹਾਡੇ ਸਾਹਮਣੇ ਰੋਜ਼ ਛੱਤਕਾਂ ਤੇ ਉੱਡ ਉੱਡ ਬਹਿੰਦੇ ਆ ਯਾਰ ਹਨਾ। ਬੱਚਿਆਂ ਦੀ ਗਲਤ ਗੱਲ ਆ, ਠੱਗੀ ਮਾਰ ਗਏ। ਪੰਜ ਬੱਚੇ ਬਈ, ਪੰਜ। ਹਰੀ ਬਿੱਠ, ਗੁਲਾਬੀ ਬਿੱਠ, ਗੁਲਾਬੀ ਬਗਲਾਂ ਗੋਲਾਇਆ, ਹਰੀਆਂ ਬਗਲਾਂ ਕਾਲਾ ਚੀਨਾ ਦਾ ਭਰਾ, ਇੱਕ ਕੱਲੀ ਗੁਲਾਬੀ ਬਗਲ ਜਿਹੜਾ ਉੱਥੋਂ ਸ਼ੁਭਦੀਪ ਕਾ ਤੋਂ, ਇੱਕ ਤਾਂ ਪਹਿਲਾਂ ਉਹਦੇ ਨਾਲ ਦਾ ਬੱਚਾ ਗਵਾ ਗਿਆ ਛੋਟਾ, ਜਿਹੜਾ ਛੋਟਾ ਬੱਚਾ ਆਪਣਾ ਨਿਕਲਿਆ ਇਸ ਨੂੰ ਪਤਾ ਹੀ ਹੈ ਨਾ, ਤੇ ਉਹਦਾ ਭਰਾ ਵੀ ਗਿਆ ਅੱਜ, ਕਾਲਾ ਚੀਨਾ ਸੀ ਉਹਦਾ ਭਰਾ, ਗੂੜਾ ਕਾਲਾ ਗੁਲਾਬੀ ਬਗਲ ਕੀਤੀ ਜਿਹਦੇ ਅੱਜ ਹੀ। ਤੇ ਚਲੋ ਕੋਈ ਨਾ, ਜਿਹੜਾ ਹੋਣਾ ਸੀ ਹੋ ਗਿਆ ਨਾ ਯਾਰ, ਪਰ ਐ ਸੌਦਾ ਗਲਤ ਹੈ ਯਾਰ, ਬੱਚਿਆਂ ਦਾ ਇਹ ਨਹੀਂ ਕਰਨਾ ਚਾਹੀਦਾ ਗਾ। ਭੈਣ ਚੋ ਦੋ ਬੱਚੇ ਤਾਂ ਬਾਹਲੇ ਬੜੇ ਫਿਰਦੇ ਸੀਗੇ ਯਾਰ, ਇੱਕ ਤਾਂ ਗੁਲਾਬੀ ਬਿੱਠ ਵਾਲਾ, ਇੱਕ ਹਰੀਆਂ ਬਗਲਾਂ ਵਾਲਾ ਜਿਹੜਾ ਤੁਹਾਨੂੰ ਇੱਕ ਕੜਾਈ ਉੱਡ ਕੇ, ਹਾਂ ਸੱਚ ਹਰੀਆਂ ਬਗਲਾਂ ਤੇ ਕੜਾਈ ਉੱਡ ਕੇ ਆਇਆ ਵੀ ਉਦੋਂ ਘਰੇ ਤੁਹਾਡੇ ਸਾਹਮਣੇ ਘੰਟਾ ਡੇਢ ਘੰਟਾ ਹਨਾ। ਤੇ ਪਤੰਦਰੋਂ ਲੰਮੇ ਵੜ ਕਰ ਤੁਹਾਨੂੰ ਦੱਸੀ ਜਾਂਦਾ ਯਾਰ ਵੀ ਪਿੰਡ ਦੇ ਬਾਹਰ ਬਾਹਰ ਹੀ ਤੁਰੇ ਫਿਰਿਆ ਯਾਰ, ਇਧਰੋਂ ਜਾਂਦੀ ਸੀ ਕਾਲ ਚਰਾਣੀ ਕਰਨੀ, ਕਾਲ ਚਰਾਣੋਂ ਬਾਦਲ, ਬਾਦਲੋਂ ਲੰਬੀ, ਲੰਬੋਂ ਬੀਦੋ ਵਾਲੀ, ਪਤੰਦਰਾਂ ਨੇ ਗੇੜਾ ਹੀ ਵਾਲਿਆ ਯਾਰ ਸੱਚੀ। ਅੱਜ ਤਾਂ ਨਾ ਕੀ ਹੋ ਗਿਆ, ਕਮਲੇ ਕਦੋਂ ਹੋਏ ਪਏ ਹੋ ਯਾਰ, ਜ਼ਿਆਦਾ ਹੀ ਝਟਕਾ ਲੱਗ ਗਿਆ ਯਾਰ। ਹੁਣ ਕੱਲ ਨੂੰ ਦੇਖੋ ਯਾਰ, ਕਰੋ ਦੁਆਵਾਂ ਪੰਜੇ ਦੇ ਪੰਜੇ ਪੂਰੇ ਹੋ ਜਾਣ ਤਾਂ ਬਾਹਲੀ ਚੰਗੀ ਗੱਲ ਆ ਹਨਾ, ਤੇ ਨਹੀਂ ਤਾਂ ਫਿਰ ਕੋਈ ਗੱਲ ਨਹੀਂ, ਰੱਬ ਰਾਖਾ। ਹਾਂਜੀ ਬਾਬਿਓ, ਇੱਕ ਟੈਨਸ਼ਨ ਹੋਰ, ਆਪਾਂ ਪੰਜ ਬੱਚੇ ਗਿਣੇ ਸੀਗੇ ਵੀ ਪੰਜ ਨਹੀਂ ਆਏ, ਬੱਚੇ ਛੇ ਹੈ ਨਹੀਂ ਬਈ। ਇੱਕ ਚੌਂਹਠ ਸਾਲ ਦਾ ਬੱਚਾ ਹੈ ਨਹੀਂ ਜਿਹੜਾ ਉਦੋਂ ਟੈਂਕੀ ਤੋਂ ਫੜ ਕੇ ਲਿਆਂਦਾ ਸੀਗਾ, ਜਿਹਦੇ ਚੇਪਾਂ ਲਾਈਆਂ ਸੀਗੀਆਂ, ਸੱਜੀ ਗੁਲਾਬੀ ਬਗਲ ਵਾਲਾ ਬੱਚਾ ਵੀ ਨਹੀਂ ਖੁੱਡੇ 'ਚ, ਉਹ ਵੀ ਪਤਾ ਨਹੀਂ ਕਿੱਧਰ ਗਿਆ। ਬਾਬੇ ਦਿਮਾਗ ਘੁੰਮਿਆ ਪਿਆ ਮੇਰਾ ਸੱਚੀ, ਸੌਂ ਲੱਗੇ ਮੈਂ ਨਾ ਨਹਾਤਾ ਨਾ ਰੋਟੀ ਖਾਧੀ ਯਾਰ, ਬਾਰ ਬੂਰ ਖੁੱਲੇ ਪਿਆ, ਦਸ ਗਿਆਰਾਂ ਵੱਜ ਗਏ, ਮੈਨੂੰ ਤਾਂ ਕਲਪਨਾ ਬਣੀ ਪਈ ਸੌਂ ਲੱਗੇ, ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਤਾਂ ਦਾਣੇ ਵੀ ਨਹੀਂ ਪਾਏ ਹਜੇ ਵੱਡੇ ਕਬੂਤਰਾਂ ਨੂੰ, ਬੁਰਾ ਹਾਲ ਹੋਇਆ ਪਿਆ ਯਾਰ। ਹਾਂਜੀ ਬਾਬਿਓ, ਤੇ ਇੱਧਰ ਰੱਖੀ ਯਾਰ ਆਪਣੇ ਵੱਡੇ ਕਬੂਤਰਾਂ ਨੂੰ ਦਾਣੇ। ਚੱਲ ਪਿੱਛੇ ਯਾਰ, ਪਿੱਛੇ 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 ਪਿੱਛੇ, ਬਾਹਰ ਨਾ ਜਾਓ ਭੈਣ ਚੋ, ਪਹਿਲੇ ਹੀ ਬਹੁਤ ਨੁਕਸਾਨ ਹੋ ਗਿਆ। ਚਲੋ ਅੰਦਰ। ਅੱਜ ਤਾਂ ਨੀਂਦ ਔਖੀ ਆ ਗਿਆ, ਅੱਜ ਤਾਂ ਦਵਣੀ ਨੂੰ ਇੱਕ ਹੀ ਹੱਲ ਹੈ, ਦਵਣੀ ਦਾ ਹੱਲ ਸਾਨੂੰ ਪਤਾ ਹੀ ਹੈ ਕੀ ਕੀ ਕਹਿੰਦਾ ਹੁੰਦਾ ਵੀ ਇੱਕ ਚੀਜ਼ ਹੱਲ ਕਰੂਗੀ, ਤੇ ਅੱਜ ਤਾਂ ਉਹ ਚੀਜ਼ ਹੀ ਹੱਲ ਕਰੂਗੀ। ਬੈਠ ਕੇ ਰੱਖਿਆ ਵਾ ਉਹਨਾਂ ਨੂੰ ਯਾਰ, ਭੈਣ ਯਾਰ ਪਾਣੀ ਪੂਣੀ ਪਾ ਤਾ ਅਗਲੇ ਦਾਣੇ ਰਹਿ ਗਏ ਬਾਬੇ ਯਾਰ। ਪੰਜ ਬੱਚਿਆਂ ਦੀ ਮੈਨੂੰ ਟੈਨਸ਼ਨ ਹੈ ਨਹੀਂ ਸੀ, ਆਹ ਜਿਹੜਾ ਚੌਂਹਠ ਸਾਲ ਦਾ ਬੱਚੇ ਦੀ ਕਲਪਨਾ ਹੋਈ ਨਾ ਮੈਨੂੰ ਚੇਪਾਂ ਵਾਲੇ ਦੀ, ਯਾਰ ਚੇਪਾਂ ਵਾਲਾ ਬੱਚਾ ਗਿਆ ਕਿੱਥੇ ਸਾਨੂੰ ਪਤਾ ਵੀ ਨਹੀਂ ਲੱਗਿਆ ਬੱਚਾ ਯਾਰ। ਬਈ ਯਾਰ ਬਈ ਤੁਸੀਂ ਵੀਡੀਓ ਗੌਰ ਨਾਲ ਵੇਖਿਓ, ਕਾਲਾ ਚੀਨਾ ਬੱਚਾ ਸੀ ਸੱਜੀ ਗੁਲਾਬੀ ਬਗਲ ਵਾਲਾ, ਠੀਕ ਹੈ ਕਿ ਨਹੀਂ? ਤੁਸੀਂ ਦੇਖਿਓ ਵੀ ਜੇ ਤੁਹਾਨੂੰ ਕੋਈ ਕਿਸੇ ਪਾਸੇ ਕੋਈ ਕਰੂ ਮਿਲਦਾ ਨਾ, ਵੀਡੀਓ ਬੈਕ ਬੂਕ ਕਰਕੇ ਦੇਖੋ ਵੀ ਤੁਹਾਨੂੰ ਜੇ ਕਿਤੇ ਪਤਾ ਲੱਗਦਾ ਬੱਚਾ ਗਿਆ ਕਿੱਧਰ, ਸਾਨੂੰ ਤਾਂ ਇਹ ਨਹੀਂ ਪਤਾ ਲੱਗਾ ਬੱਚਾ ਉੱਡਿਆ ਕਦੋਂ ਹੈ ਕਿੱਥੇ। ਸਾਡੇ ਤਾਂ ਬਸ ਸਿਰ ਉੱਦੀ ਟੱਪ ਗਈਆਂ ਗੱਲਾਂ ਯਾਰ, ਬਸ ਸਮਝੋ ਬਾਹਰ ਕਹਾਣੀ ਪਈ। ਦਾਣੇ ਦੂਣੇ ਪਾ ਤੇ ਇਹਨਾਂ ਨੂੰ, ਛੇ ਬੱਚੇ ਹਜੇ ਧਿਆਨ ਨਾਲ ਗਿਣਿਆ ਮੈਂ, ਹਾਂ ਛੇ ਬੱਚੇ ਸ਼ਾਰਟ ਹੈ ਪੂਰੇ। ਇੱਧਰਲਾ ਖੁੱਡਾ ਜਿਆਦਾ ਵਿਹਲਾ ਲੱਗਦਾ ਹੁਣ, ਆਹ ਵਾਲਾ ਦਿਖਾਵਾਂ ਤੁਹਾਨੂੰ, ਲਓ ਦੇਖੋ, ਲੱਗਦਾ ਨਾ ਅੱਜ ਖੁੱਡਾ ਵਿਹਲਾ ਵਿਹਲਾ। ਪਹਿਲਾਂ ਥੋੜਾ ਜ਼ਿਆਦਾ ਭਰਿਆ ਹੁੰਦਾ ਸੀਗਾ। ਛੇ ਬੱਚੇ ਘੱਟ ਆ, ਵਿਹਲਾ ਤਾਂ ਲੱਗਣੇ ਆ। ਛੇ ਬੱਚੇ, ਇੱਕ ਇੱਥੇ ਬੈਠਾ ਹੋਣਾ ਸੀ, ਇੱਕ ਨੇ ਉੱਥੇ, ਇੱਕ ਨੇ ਉੱਥੇ, ਇੱਕ ਨੇ ਇੱਥੇ, ਇੱਕ ਨੇ ਉੱਥੇ, ਇੱਕ ਇੱਥੇ, ਇੰਨੇ ਨਾਲ ਭਰਨਾ ਭਰਿਆ ਭਰਿਆ ਲੱਗਣਾ ਸੀਗਾ। ਚਲੋ ਛੱਡੋ, ਕੋਈ ਗੱਲ ਨਹੀਂ, ਜਿਹੜਾ ਕੋਈ ਹੋਣਾ ਸੀ ਹੋ ਗਿਆ। ਪਰ ਚਲੋ ਕੋਈ ਗੱਲ ਨਹੀਂ, ਐਂ ਤਾਂ ਥੋੜਾ ਜਿਹਾ ਨਾ ਤੱਤੇ ਘਾਹ ਆਪਾਂ ਨੂੰ ਜ਼ਿਆਦਾ ਲੱਗਦਾ ਹੁੰਦਾ ਵੀ ਆਹ ਕੀ ਹੋ ਗਿਆ ਹਨਾ, ਕਿਉਂ ਆਪਣੇ ਨਾਲ ਆਪਣਾ ਸੀਜ਼ਨ ਬੜਾ ਵਧੀਆ ਲੱਗੀ ਜਾਂਦਾ ਸੀ ਬਾਬੇ ਦੀ ਕਿਰਪਾ ਨਾਲ, ਵੀ ਇਹੋ ਜਿਹਾ ਕੋਈ ਸੀਨ ਨਹੀਂ ਹੋਏ ਸੀ, ਤਾਂ ਕਰਕੇ ਥੋੜਾ ਜਿਹਾ ਐਂ ਲੱਗਦਾ ਵੀ ਆਹ ਕੀ ਬਣ ਗਿਆ, ਹੋਰ ਕੋਈ ਗੱਲ ਨਹੀਂ। ਤਾਂ ਹੀ ਮੈਂ ਸੱਚੀ ਮੇਰਾ ਜੀ ਨਹੀਂ ਕੀਤਾ ਮੈਂ ਰੋਟੀ ਰੂਟੀ ਖਾਣ ਦਾ ਹਨਾ, ਤੇ ਨਾ ਕੋਈ ਨਹਾਉਣ ਨੂਣ ਦਾ ਤੁਹਾਨੂੰ ਪਤਾ ਹੀ ਹੈ, ਫਿਰ ਮੈਂ ਘਰੇ ਹੀ ਗਿਆ ਜਦੋਂ ਮੈਂ ਨਹਾ ਕੇ ਇੱਧਰੋਂ ਮੈਂ ਰੋਟੀ ਖਾ ਕੇ ਆਇਆ ਗਾ। ਤੇ ਬਸ ਹੁਣ ਨੀਂਦ ਵੀ ਨਹੀਂ ਆਉਂਦੀ, ਮੈਨੂੰ ਪਤਾ ਹੈਗਾ ਕਲਪਨਾ 'ਚ, ਮੈਨੂੰ ਸਿੱਧੀ ਗੱਲ ਆ, ਮੈਨੂੰ ਨੀਂਦ ਨੂੰ ਨਹੀਂ ਆਉਣੀ ਫੁੱਲ ਕਲਪਨਾ ਮੈਨੂੰ ਅੱਜ ਦੀ ਘੜੀ। ਗੱਪ ਜਿਹਾ ਨਹੀਂ ਮਾਰਦਾ ਤੁਹਾਡੇ ਮੂਹਰੇ ਮੈਂ ਵੀ ਹੈ ਨਹੀਂ ਕੋਈ ਕਲਪਨਾ ਹਨਾ, ਫੁੱਲ ਕਲਪਨਾ ਬਈ ਜਾਵਾਂ, ਠੀਕ ਹੈ ਕਿ ਨਹੀਂ? ਤੇ ਚਲੋ ਕੋਈ ਗੱਲ ਨਹੀਂ ਯਾਰ, ਬਾ ਠੀਕ ਹੈ, ਹਾਂ ਕਰਦਾ ਵਲੌਗ ਦੀ ਐਂਡਿੰਗ ਬਸ। ਰੱਬ ਸੁੱਖ ਰੱਖੇ। ਚੇਪਾਂ ਵਾਲਾ ਤਾਂ ਨਹੀਂ ਮੁੜਦਾ, ਉਹ ਤਾਂ ਕੰਮ ਪੱਕਾ ਹੋ ਗਿਆ, ਕਿਉਂਕਿ ਚੇਪਾਂ ਦੋਵੇਂ ਪਾਸੇ ਲੱਗਣਾ ਸੀ ਉਹਦੇ। ਛੱਡੋ ਯਾਰ, ਬਾਏ ਬਾਏ, ਗੁੱਡ ਨਾਈਟ।